ਹੇ ਵਾਹਿਗੁਰੂ, ਤੇਰਾ ਲੱਖ ਲੱਖ ਸ਼ੁਕਰ ਆ, ਇਹ ਬੱਚੇ ਦਾ ਆਪਰੇਸ਼ਨ ਹੋ ਗਿਆ। ਇਹ ਆਪਰੇਸ਼ਨ ਤੁਹਾਡੇ ਵਰਗੇ ਰੱਬ ਰੂਪੀ ਜਿਹੜੀਆਂ ਰੂਹਾਂ ਨੇ, ਜਿਨ੍ਹਾਂ ਨੇ ਦਸਵੰਧ ਭੇਜ ਕੇ ਇਸ ਬੱਚੇ ਦੇ ਲੇਖੇ ਲਾਇਆ ਤੇ ਆਪਰੇਸ਼ਨ ਹੋ ਗਿਆ। ਦੋਸਤੋ, ਅੱਜ ਇਹਨਾਂ ਨੂੰ ਛੁੱਟੀ ਮਿਲ ਗਈ ਆ ਤੇ ਡਾਕਟਰ ਸਾਹਿਬ ਉਹਨਾਂ ਨੇ ਕਿਹਾ ਕਿ ਦੋ ਆਪਰੇਸ਼ਨ ਤਾਂ ਬੱਚੇ ਦੇ ਹੋ ਚੁੱਕੇ ਆ ਤੇ ਇੱਕ ਆਪਰੇਸ਼ਨ ਹੋਰ ਹੋਣਾ ਆ, ਉਹ 3 ਮਹੀਨੇ ਬਾਅਦ ਹੋਣਾ ਆ। ਤੇ ਬਹੁਤ ਬਹੁਤ ਧੰਨਵਾਦ ਆਪ ਵਰਗੇ ਸੱਜਣਾਂ ਦਾ, ਜੋ ਰੱਬ ਬਣ ਕੇ ਇਹਨਾਂ ਵਾਸਤੇ ਆ ਗਏ ਤੇ ਬੱਚਾ ਬਿਲਕੁਲ ਠੀਕ ਹੋ ਗਿਆ। ਇਹ ਸਾਡੇ ਵੀਰ, ਸਾਡੇ ਡੋਨਰ ਨੇ ਜਿਹੜੇ ਸੇਵਾ ਦੇਣ ਆਏ ਸੀ ਸਪੈਸ਼ਲ, ਇਹ ਭੈਣ ਨੂੰ ਸੇਵਾ ਦੇ ਕੇ ਗਏ ਆ। ਦੋਸਤੋ, ਇਹ ਰੱਬ ਰੂਪੀ ਰੂਹਾਂ ਕਦੇ ਨਹੀਂ ਮਿਲਦੀਆਂ, ਬਹੁਤ ਘੱਟ ਨੇ ਰੂਹਾਂ ਇਹ। ਦੋਸਤੋ, ਵਾਹਿਗੁਰੂ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਤੁਹਾਡੇ ਵਰਗੇ ਸੱਜਣਾਂ ਨੂੰ, ਜੋ ਦਸਵੰਧ ਭੇਜ ਕੇ ਤੇ ਇਹੋ ਜਿਹੇ ਲੋੜਵੰਦ ਪਰਿਵਾਰਾਂ ਦੇ ਲੇਖੇ ਲਾਉਂਦੇ ਆ। ਅਸੀਂ ਦੇਣ ਨਹੀਂ ਦੇ ਸਕਦੇ, ਸਾਡਾ ਸਿਰ ਝੁਕਦਾ ਆ ਤੁਹਾਡੀਆਂ ਸੰਗਤਾਂ ਅੱਗੇ ਜੋ ਤੁਸੀਂ ਸੇਵਾ ਭੇਜਦੇ ਹੋ। ਦੋਸਤੋ, ਹਮੇਸ਼ਾ ਆਪਣੀ ਸੇਵਾ ਇਸੇ ਤਰ੍ਹਾਂ ਲੋੜਵੰਦ ਪਰਿਵਾਰਾਂ ਦੇ ਲੇਖੇ ਲਾਉਂਦੇ ਰਹੋ।